ਅੱਜ ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। Punjab ਸੰਗਰੂਰ 'ਚ ਵੀ ਮੀਂਹ ਪਿਆ ਹੈ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, Punjab ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ, ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ। ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਤੂਫਾਨ ਆਵੇ, ਭਗਵੰਤ ਮਾਨ ਤੁਹਾਡੇ ਨਾਲ ਖੜਾ ਰਹੂਗਾ। ਕੋਈ ਹੋਰ ਹੁੰਦਾ, ਕੋਈ ਹੋਰ ਪਾਰਟੀ ਵਾਲਾ ਹੁੰਦਾ, ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ। ਕੀ ਗੱਲ ਬਈ, ਮੈਂ ਤੁਹਾਨੂੰ ਇਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ? ਮੈਂ ਇੱਥੇ ਖੜੂੰਗਾ, ਮੈਂ ਤੁਹਾਡੇ ਨਾਲ ਖੜੂੰਗਾ। ਜੇ ਤੁਸੀਂ ਮੇਰੇ ਕਰਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂੰ। ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ, ਨਿਕਲਿਆ ਹੈ ਨਾ ਸੂਰਜ ਫੇਰ। ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲ ਆਉਂਦਾ ਹੈ। ਆ ਜਿਹੜੀਆਂ ਵਕਤੀ ਹਨੇਰੀਆਂ ਉਹ ਲੰਘ ਜਾਣਗੀਆਂ ਇਹ।